ਆ ਲੋ ਜੀ, ਕਰੋ ਚੈੱਕ, ਸੇਮ ਫੋਟੋ ਨਾਲ ਦਾ, ਮਾਡਲ ਨਾਲ ਦਾ ਪੀਸ ਹੈ। ਕੱਪੜਾ ਹੈਗਾ ਪਿਓਰ ਪਸ਼ਮੀਨਾ।
ਪਿਓਰ ਪਸ਼ਮੀਨਾ ਦੇ ਵਿੱਚ।
ਹਾਂਜੀ ਹਾਂਜੀ ਆ ਲੋ, ਕਰੋ ਚੈੱਕ ਡਿਜ਼ਾਈਨਿੰਗ, ਕਿੰਨੇ ਸੋਹਣੇ ਸੋਹਣੇ ਪ੍ਰਿੰਟ, ਨਵੇਂ ਡਿਜ਼ਾਈਨ, ਗਲੇ ਤੇ ਸਿਰੋਸਕੀ ਦਾ ਕੰਮ।
ਗਰਮ ਦੇ ਵਿੱਚ ਹੀ ਗਰਮ ਇਹ।
ਗਲੇ ਤੇ ਸਿਰੋਸਕੀ ਦਾ ਕੰਮ ਹੋਇਆ ਵਾ। ਹਾਂਜੀ ਹਾਂਜੀ ਗਰਮ ਹੈ ਜੀ, ਗਰਮ। ਆ ਲੋ ਜੀ, ਕਰੋ ਚੈੱਕ ਸ਼ਾਲ, ਕਿੰਨੀ ਲੰਬੀ ਚੌੜੀ ਸ਼ਾਲ ਆ, ਨਾਲ ਹੈਗੀ ਪਲੇਨ ਬਾਟਮ। ਰੇਟ ਕਿੰਨਾ? ਕੋਈ ਸੱਤ ਸੌ ਨਹੀਂ ਜੀ, ਕੋਈ ਅੱਠ ਸੌ ਨਹੀਂ।
ਕਿੰਨਾ?
ਸਿਰਫ ਸਾਢੇ ਤਿੰਨ ਸੌ ਰੁਪਏ,
ਸਿਰਫ ਸਾਢੇ ਤਿੰਨ ਸੌ ਰੁਪਏ।
ਕਰ ਲਓ ਚੈੱਕ ਰੰਗ, ਇੱਕ, ਤਿੰਨ, ਆ ਲੋ ਚਾਰ, ਆ ਲੋ ਪੰਜ, ਆ ਲੋ ਛੇ।
ਲੋ ਜੀ, ਕਲਰ ਦਿਖਾ ਦਿਓ ਇਹਦੇ ਫਿਰ। ਛੇ। ਲੋ ਜੀ, ਕਹਿੰਦੇ ਹੋਰ ਦੁਕਾਨਾਂ ਵਾਲੇ ਦਿਖਾਉਂਦੇ ਚਾਰ ਚਾਰ ਕਲਰ, ਪਰ ਏ ਕੇ ਵਾਲੇ ਦਿਖਾ ਰਹੇ ਛੇ ਛੇ ਕਲਰ।
ਤੋਂ ਇਲਾਵਾ- ਮੈਂ ਕਿਹਾ ਮਾਲ ਜਿੰਨੇ ਮਰਜ਼ੀ ਜਿੰਨੇ ਮਰਜ਼ੀ ਲੈ ਜਿਓ, ਮਾਲ ਫੁੱਲ ਕੁਆਂਟੀਟੀ ਮਾ। ਇਹ ਤਾਂ ਥੋੜਾ ਮਾਲ ਆਪਾਂ ਦਿਖਾ ਰਹੇ ਤੁਹਾਨੂੰ, ਠੀਕ ਹੈ ਨਾ ਜੀ? ਆ ਲੋ।
ਔਰਗੰਜਾ ਦੇ ਵਿੱਚ ਦਿਖਾਓ ਕੋਈ ਕਹਿੰਦੇ ਨਵਾਂ ਜਿਹਾ ਆਰਟੀਕਲ।
ਔਰਗੰਜਾ ਦੇ ਵਿੱਚ ਸੇਮ ਮਾਡਲ ਨਾਲ ਦਾ ਪੀਸ ਹੈ, ਮੈਡਮ ਨੇ ਪਾਇਆ ਹੋਇਆ ਮਾਡਲ ਨੇ। ਚੈੱਕ ਕਰੋ ਪੀਸ, ਕਿੰਨਾ ਸੋਹਣਾ ਡਿਜ਼ਾਈਨ ਹੈ।
ਜੀ, ਕਹਿੰਦੇ ਸੇਮ ਫੋਟੋ ਵਾਲਾ ਪੀਸ ਆ ਗਿਆ।
ਆ ਲਓ।
ਗਲ ਪੱਲੇ ਦਾ ਕੰਮ ਹੈ, ਬਾਜੂ ਕੱਢੀ ਵੀ ਨਾਲ ਜਾਂ ਪਹੁੰਚੀ ਹੈ?
ਹਾਂਜੀ ਹਾਂਜੀ ਬਾਜੂ ਪਹੁੰਚੇ ਕੱਢੇ ਹੋਏ ਆ। ਡਿਜ਼ਾਈਨ ਕਰ ਲਓ ਪਹਿਲਾਂ ਤਾਂ ਚੈੱਕ, ਕਿੰਨਾ ਸੋਹਣਾ ਹੈ।
ਲਓ ਜੀ, ਕੰਮ ਬਹੁਤ ਸੋਹਣਾ ਹੋਇਆ ਵਾ ਸੂਟ ਦਾ।
ਬੁਟੀਕ ਪੀਸ ਹੈ। ਆ ਲੋ ਜੀ, ਕਰੋ ਚੈੱਕ ਡਿਜ਼ਾਈਨਿੰਗ, ਕੰਮ ਦੇਖੋ ਕਿੰਨਾ ਪਿਆਰਾ ਹੈ। ਨਾਲ ਬਾਟਮ ਤੇ ਵੀ ਵਰਕ ਹੈ, ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਵਾ ਲੈਸਿਸ ਦਾ। ਰੇਟ ਕਿੰਨਾ ਮਿਲਣਾ?
ਰੇਟ ਇਹ ਤਾਂ ਹੋਊਗਾ ਫਿਰ ਬੱਤੀ ਸੌ, ਪੈਂਤੀ ਸੌ।
ਉਹ ਨਹੀਂ ਨਹੀਂ, ਏ ਕੇ ਆਣੇ ਨੇ ਤਿੰਨ ਦਿਨਾਂ ਦੀ ਲਾਤੀ ਸੇਲ, ਭੈਣਾਂ ਦੇ ਕਰਤੇ ਫਾਇਦੇ।
ਰੇਟ ਬੋਲ ਦੋ ਇੱਕ ਵਾਰ, ਕਿਆ ਹੈ ਇਹਦਾ?
ਕੱਲੂ ਪਰਸੋਂ ਚੌਥੇ ਤਿੰਨ ਦਿਨਾਂ ਦੀ ਸੇਲ ਆ, ਉਹਦੇ ਬਾਅਦ ਨਾ ਤਾਂ ਮਾਲ ਰਹਿਣਾ, ਨਾ ਇਹ ਸਟਾਕ ਰਹਿਣਾ। ਰੇਟ ਕਿੰਨਾ? ਸਿਰਫ ਇੱਕ ਹਜ਼ਾਰ ਨੜਿੰਨਵੇਂ, ਇੱਕ ਹਜ਼ਾਰ ਨੜਿੰਨਵੇਂ।
ਲਓ ਜੀ, ਕਹਿੰਦੇ ਇੱਕ ਹਜ਼ਾਰ ਨੜਿੰਨਵੇਂ, ਕੋਈ ਤਿੰਨ ਹਜ਼ਾਰ ਨਹੀਂ, ਇਕੱਤੀ ਸੌ ਨਹੀਂ, ਬੱਤੀ ਸੌ ਨਹੀਂ, ਜਿਹੜਾ ਮਰਜ਼ੀ ਕਲਰ ਲੈ ਜਾਓ ਸਿਰਫ ਇੱਕ ਹਜ਼ਾਰ ਨੜਿੰਨਵੇਂ ਦੇ ਵਿੱਚ।
ਜਿਹੜਾ ਮਰਜ਼ੀ ਰੰਗ ਲੈ ਲਿਓ, ਨਵਾਂ ਮਾਲ ਹੈ, ਨਵਾਂ ਮਾਲ। ਆ ਲੋ ਫਿਰ ਹੁਣ ਅਗਲਾ ਡਿਜ਼ਾਈਨ ਚੈੱਕ ਕਰ ਲਓ।
ਅਗਲਾ ਡਿਜ਼ਾਈਨ ਦਿਖਾ ਦਿਓ ਕੋਈ ਅਲੱਗ ਜਿਹਾ।
ਆ ਮਾਡਲ ਆ ਫੋਟੋ ਪਤਾ ਆਂਟੀ ਵੀ ਲਾਤੀ ਹੈ ਵੈਸੇ ਗਰਲੀ
ਫੋਟੋ ਦਿਖਾ ਦਿਓ, ਫੋਟੋ। ਲਓ ਜੀ, ਕਹਿੰਦੇ ਆਂਟੀ ਉਹ ਲਾਤੀ ਫੋਟੋ ਤੇ ਤਾਂ ਹੈ ਗਰਲੀ ਵਾਲਾ ਮਾਲ।
ਆ ਲੋ। ਬਾਟਮ ਸੂਟ ਹੈ ਨਾ, ਬਾਟਮ ਤੇ ਹੈਗਾ ਵਰਕ। ਇਹ ਹੈਗਾ ਔਰਗੰਜਾ ਸ਼ਿਮਰ ਟਾਈਪ ਕੱਪੜਾ, ਇਹ ਨਵਾਂ ਕੱਪੜਾ ਆਇਆ।
ਔਰਗੰਜਾ ਸ਼ਿਮਰ।
ਪੂਰੇ ਬਾਜ਼ਾਰ ਮਾ ਸੇਮ ਕੱਪੜਾ ਨਹੀਂ ਮਿਲੂਗਾ। ਡਿਜ਼ਾਈਨਿੰਗ ਦੇਖ ਲਓ ਕਿੰਨੀ ਸੋਹਣੀ, ਗਲੇ ਤੇ ਕੰਮ, ਪੱਲੇ ਤੇ ਕੰਮ।
ਲਓ ਜੀ, ਗਲੇ ਦਾ ਕੰਮ, ਪੱਲੇ ਦਾ ਕੰਮ, ਕੰਮ ਬਹੁਤ ਸਾਫ ਸੁਥਰਾ ਹੋਇਆ। ਦਿਖਾਓ ਜੀ, ਫੋਟੋ ਦਿਖਾ ਦਿਓ ਜੀ, ਹੈਗਾ।
ਬਾਟਮ ਤੇ ਵੀ ਵਰਕ ਹੈਗਾ ਜੀ, ਬਾਟਮ ਤੇ ਵੀ ਵਰਕ ਹੈਗਾ ਜੀ, ਦੁਪੱਟੇ ਤੇ ਵੀ ਵਰਕ ਹੈਗਾ ਜੀ।
ਦੁਪੱਟੇ ਤੇ ਵੀ ਦਿਖਾ ਦਿਓ, ਖੋਲ ਕੇ ਦਿਖਾ ਦਿਓ ਦੁਪੱਟਾ ਵੀ।
ਰੇਟ ਦਊਂਗਾ ਬਹੁਤ ਹੀ ਸਸਤਾ, ਰੀਜ਼ਨੇਬਲ ਰੇਟ, ਬਾਜ਼ਾਰ ਨਾਲੋਂ ਮੰਦਾ ਰੇਟ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ।
ਲਓ ਜੀ, ਬਾਜ਼ਾਰ ਨਾਲੋਂ ਅੱਧੋ ਅੱਧ ਦਾ ਫਰਕ ਪਾ ਕੇ ਰੇਟ।
ਪਹਿਲਾਂ ਰੰਗ ਦੇਖ ਲਓ ਕਿੰਨੇ ਆ, ਇੱਕ ਹਜ਼ਾਰ ਨੜਿੰਨਵੇਂ ਰੁਪਏ ਚ ਇਹ ਵੀ ਡਿਜ਼ਾਈਨ।
ਲਓ ਜੀ, ਇਹ ਵੀ ਕਰਤੇ ਇੱਕ ਹਜ਼ਾਰ ਨੜਿੰਨਵੇਂ ਦੇ ਵਿੱਚ।
ਆ ਲਓ, ਕਰੋ ਚੈੱਕ, ਤਿੰਨ ਦਿਨਾਂ ਦੀ ਲਾਉਂਗਾ ਸੇਲ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ, ਸੇਮ ਫੋਟੋ ਨਾਲ ਦਾ ਪੀਸ ਹੈ, ਮਾਡਲ ਨੇ ਪਾਇਆ ਹੋਇਆ।
ਲਓ ਜੀ, ਛੇ ਛੇ ਕਲਰਾਂ ਦੀ ਫੈਮਿਲੀ ਹੈ।
ਆ ਲਓ,
ਆ ਲਓ, ਫੋਟੋ ਕਰ ਲਓ ਚੈੱਕ। ਜੋ ਫੋਟੋ ਤੇ ਬਣਿਆ ਸੂਟ ਸ- ਉਹੀ ਸੂਟ ਹੈ ਸੇਮ।
ਆ ਲਓ। ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਕੰਮ ਹੋਇਆ ਵਾ, ਗਲੇ ਤੇ ਕਿੰਨਾ ਸੋਹਣਾ ਬਾਰਡਰ ਬਣਿਆ ਹੋਇਆ।
ਲਓ ਜੀ। ਗਲ ਦਾ ਕੰਮ, ਪੱਲੇ ਦਾ ਕੰਮ, ਆ ਲਓ ਬੋਟਮ ਤੇ ਕੰਮ, ਕੱਟ ਵਰਕ ਤੇ ਦੁਪੱਟਾ ਨਾਲ।
ਕਰੋ ਜੀ ਚੈੱਕ ਦੁਪੱਟਾ ਵੀ ਕਿੰਨਾ ਸੋਹਣਾ, ਰੇਟ ਦਾ ਫੇਰ ਧਮਾਕਾ ਕਰਤਾ।
ਲਓ ਜੀ, ਇਹਦਾ ਕਿੰਨਾ ਕੁ ਧਮਾਕਾ ਕਰਤਾ?
ਇੱਕ ਹਜ਼ਾਰ ਨੜਿਨਵੇਂ, ਇੱਕ ਹਜ਼ਾਰ ਨੜਿਨਵੇਂ।
ਲਓ ਜੀ, ਇਹ ਵੀ ਕਰਤਾ ਇੱਕ ਹਜ਼ਾਰ ਨੜਿਨਵੇਂ। ਲਓ ਜੀ, ਮਾਰਕੀਟ ਦਾ ਰੇਟ ਬੋਲ ਦਿਓ ਇੱਕ ਵਾਰ ਇਹਦਾ।
ਆ ਲੋ, ਮਾਰਕੀਟ ਰੇਟ ਤਾਂ ਹੈਗਾ ਬਾਈ ਸੌ, ਪੱਚੀ ਸੌ, ਛੱਬੀ ਸੌ। ਆ ਲੋ, ਸੇਮ ਫੋਟੋ ਨਾਲ ਦਾ ਪੀਸ ਹੈ। ਫੋਟੋ ਪਰ ਇਹ ਹੈਗਾ ਦੋ ਰੰਗਾ, ਪਰ ਆਪਾਂ ਬਣਵਾਇਆ ਇੱਕ ਰੰਗ।
ਲਓ ਜੀ, ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਕੋਈ ਛੱਬੀ ਸੌ ਨਹੀਂ, ਪਰ ਏ ਕੇ ਵਾਲੇ ਨੇ ਕਿੰਨੇ ਦਾ ਦਿੱਤਾ ਇਹ?
ਕਰੋ ਚੈੱਕ, ਡਿਜ਼ਾਈਨਿੰਗ ਹੈਗੀ ਬੰਬ, ਡਿਜ਼ਾਈਨਿੰਗ ਹੈਗੀ ਬੰਬ। ਕਿੰਨੇ ਦਾ? ਸਿਰਫ ਇੱਕ ਹਜ਼ਾਰ ਨੜਿਨਵੇਂ ਰੁਪਏ ਦਾ ਵੀ।
ਲਓ ਜੀ, ਇੱਕ ਹਜ਼ਾਰ ਨੜਿਨਵੇਂ ਦਾ ਵੀ ਇੱਕ ਹਜ਼ਾਰ ਨੜਿਨਵੇਂ ਦਾ ਕਰਤਾ।
ਬਾਟਮ ਤੇ ਵਰਕ, ਬਾਟਮ ਤੇ ਵਰਕ।
ਜਿਹੜਾ ਮਰਜ਼ੀ ਲੈ ਲਓ ਸੂਟ, ਜਿਹੜਾ ਮਰਜ਼ੀ ਲੈ ਜਾਓ ਕਲਰ, ਸਿਰਫ ਇੱਕ ਹਜ਼ਾਰ ਨੜਿਨਵੇਂ।
ਆ ਲੋ, ਸਿਰਫ ਦੇਣਾ ਤਿੰਨ ਦਿਨਾਂ ਲਈ। ਆ ਲਓ ਜੀ,
ਲਓ ਜੀ, ਕਹਿੰਦੇ ਤਿੰਨ ਦਿਨਾਂ ਦੀ ਸੇਲ ਲਾਈ ਇੱਕ ਹਜ਼ਾਰ ਨੜਿਨਵੇਂ ਦੇ ਵਿੱਚ।
ਆ ਲੋ, ਕਰੋ ਚੈੱਕ ਡਿਜ਼ਾਈਨਿੰਗ ਆ। ਰੰਗ ਦੇਖ ਲਓ ਕਿੰਨੇ ਪਿਆਰੇ ਪਿਆਰੇ ਰੰਗ ਆ।
ਲਓ ਜੀ, ਕਲਰ ਕਰ ਲਓ ਚੈੱਕ, ਕਲਰ ਵੀ ਸਾਰੇ ਨਵੇਂ ਨਵੇਂ ਕਲਰ ਆ।
ਜਿਹੜਾ ਮਰਜ਼ੀ ਰੰਗ ਲੈ ਲਿਓ, ਸਾਰੇ ਨਵੇਂ ਰੰਗ ਆ, ਨਵੇਂ ਡਿਜ਼ਾਈਨਿੰਗ ਆ।
ਆ ਲਓ ਪੀਸਤਾ ਕਲਰ, ਮਸਟਰਡ ਕਲਰ, ਆ ਦਿਖਾਓ ਨਵਾਂ ਜਿਹਾ ਕਲਰ ਇੱਕ।
ਜਿਹੜਾ ਮਰਜ਼ੀ ਰੰਗ ਲੈ ਲਿਓ, ਜਿਹੜਾ ਮਰਜ਼ੀ ਰੰਗ, ਮੈਂ ਕਿਹਾ ਜਿਹੜਾ ਮਰਜ਼ੀ। ਆ ਲਓ, ਫਿਰ ਹੁਣ ਅਗਲਾ ਡਿਜ਼ਾਈਨ ਕਰੋ ਚੈੱਕ।
ਦਿਖਾ ਦਿਓ ਡਿਜ਼ਾਈਨ ਅਲੱਗ-ਅਲੱਗ ਜਿਹੇ ਦਿਖਾ ਦਿਓ ਸਾਰੇ।
ਡਿਜ਼ਾਈਨ ਮੈਂ ਸਾਰੇ ਅਲੱਗ-ਅਲੱਗ ਖੋਲ ਰਿਹਾ, ਸੇਮ ਡਿਜ਼ਾਈਨ ਤਾਂ ਖੋਲ ਨਹੀਂ ਰਿਹਾ ਜੀ।
ਲਓ, ਪਹਿਲਾਂ ਫੋਟੋਆਂ ਦਿਖਾ ਦਿਓ, ਫੋਟੋਆਂ ਚੈੱਕ ਕਰਾ ਦਿਓ ਨਾਲ ਦੀਆਂ ਨਾਲ।
ਆ ਲਓ, ਕਰੋ ਚੈੱਕ ਫੋਟੋ। ਆ ਲਓ, ਕਰੋ ਚੈੱਕ ਬਾਟਮ।
ਲਓ ਜੀ, ਪਹਿਲਾਂ ਫੋਟੋ ਨੇ ਦਿਖਾਤੀ, ਸੂਟ ਬਾਅਦ ਦੀ ਗੱਲ ਹੈ।
ਆ ਲਓ ਜੀ, ਕਰੋ ਚੈੱਕ ਹੁਣ ਸੂਟ ਵੀ। ਕਰੋ ਚੈੱਕ,
ਲਓ ਜੀ, ਕਰੋ ਸੂਟ ਚੈੱਕ। ਆ ਦੇਖੋ ਗਲ ਦਾ ਕੰਮ ਕਿੰਨਾ ਸੋਹਣਾ ਕੰਮ ਹੋਇਆ ਵਾ, ਕਲਰਫੁੱਲ ਵਰਕ ਹੈ, ਨਾਲੇ ਬੋਟਮ ਤੇ ਵਰਕ ਹੈ।
ਪੱਲੇ ਤੇ ਵੀ ਕੰਮ, ਔਰਗੰਜੇ ਦਾ ਸੂਟ ਨਾਲ ਔਰਗੰਜੇ ਦਾ ਦੁਪੱਟਾ, ਇਹ ਪੈਂਦਾ ਪਟਾਕਾ।
ਲਓ ਜੀ, ਔਰਗੰਜੇ ਦਾ ਸੂਟ ਆ, ਔਰਗੰਜੇ ਦਾ ਦੁਪੱਟਾ ਨਾਲ।
ਆ ਲਓ ਜੀ, ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਪਿਆਰਾ ਦੁਪੱਟਾ। ਰੇਟ ਕਿੰਨਾ? ਇੱਕ ਹਜ਼ਾਰ ਨੜਿਨਵੇਂ ਸਿਰਫ।
ਲਓ ਜੀ, ਸਿਰਫ ਇਹ ਵੀ ਇੱਕ ਹਜ਼ਾਰ ਨੜਿਨਵੇਂ ਦੇ ਵਿੱਚ ਕਰਤਾ। ਕੋਈ ਕਹਿੰਦਾ ਪੱਚੀ ਸੌ ਨਹੀਂ, ਛੱਬੀ ਸੌ ਨਹੀਂ, ਮਾਰਕੀਟ ਨਾਲ ਵੱਧੋ ਵੱਧ ਦਾ ਫਰਕ ਪਾ ਕੇ ਸਿਰਫ ਇੱਕ ਹਜ਼ਾਰ ਨੜਿਨਵੇਂ।
ਆ ਲਓ ਜੀ, ਕਰੋ ਚੈੱਕ, ਚਾਰ ਚਾਰ ਰੰਗਾਂ ਦੀਆਂ ਫੈਮਲੀਆਂ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਫਿਰ ਕਹਿੰਦੀ ਮਸਟਰਡ ਕਲਰ ਪਾਣਾ ਹਲਦੀ ਤੇ, ਮੇਰੀ ਭੈਣਾਂ ਕਹਿ ਰਹੀਆਂ। ਸੇਮ ਫੋਟੋ ਨਾਲ ਦਾ ਪੀਸ ਬਣਵਾਇਆ ਆਪਾਂ ਨੇ ਕਹਿ ਕੇ।
ਲਓ ਜੀ, ਇਹ ਤਾਂ ਹੋਊਗਾ ਅਠਾਈ ਸੌ ਦੇ ਕਰੀਬ ਮਾਰਕੀਟ ਵਿੱਚ, ਮੈਂ ਪਤਾ ਕਰਿਆ ਤਾਂ ਇਹ ਸੂਟ ਦਾ।
ਉਹ ਨਹੀਂ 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 ਨਹੀਂ, ਉਹ ਨਹੀਂ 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 ਨਹੀਂ, ਤੁਸੀਂ ਏਕੇ ਵਾਲਿਆਂ ਕੋਲ ਆਏ ਆ, ਏਕੇ ਵਾਲੇ ਕਰਦੇ ਰੱਬ ਵਰਗੇ ਗਾਹਕਾਂ ਦਾ ਫਾਇਦਾ।
ਇਹ ਤਾਂ ਮੈਨੂੰ ਨਵੇਂ ਹੀ ਉਤਰਿਆ ਲੱਗਦਾ ਮਾਰਕੀਟ ਦੇ ਵਿੱਚ ਸੂਟ ਇਹ।
ਰੇਟ ਕਿੰਨਾ? ਸਿਰਫ ਇੱਕ ਹਜ਼ਾਰ ਨੜਿਨਵੇਂ, ਇੱਕ ਹਜ਼ਾਰ ਨੜਿਨਵੇਂ। ਤਿੰਨ ਦਿਨਾਂ ਦੀ ਸੇਲ ਹੈ, ਪਹਿਲਾ ਆਓ ਪਹਿਲਾ ਪਾਓ।
ਪਹਿਲਾਂ ਪਾਓ ਇੱਕ ਹਜ਼ਾਰ ਨੜਿਨਵੇਂ, ਇੱਕ ਹਜ਼ਾਰ ਨੜਿਨਵੇਂ। ਆ ਲਓ, ਜਿਹੜਾ ਮਰਜ਼ੀ ਚੱਕ ਲਓ ਕਲਰ, ਜਿਹੜਾ ਮਰਜ਼ੀ ਲੈ ਲਓ ਡਿਜ਼ਾਈਨ।
ਆ ਲਓ, ਗਰਮ ਸੂਟ ਹੈ ਜੀ, ਗਰਮ ਸੂਟ।
ਲਿਆਓ ਜੀ, ਗਰਮ ਕਹਿੰਦੇ ਸਰਦੀ ਆ ਰਹੀ ਜੀ, ਗਰਮ ਵੀ ਦਿਖਾ ਦਿਓ ਕੁਛ।
ਆ ਲਓ ਜੀ, ਕਹਿੰਦੇ ਗਰਮ ਦੇਖਣਾ ਫਿਰ। ਆ ਲਓ, ਕਰੋ ਚੈੱਕ ਗਰਮ ਦਾ ਵੀ ਪਰੌਂਠਾ। ਆ ਪ੍ਰਿੰਟ ਹੈ, ਆ ਧਾਗਿਆਂ ਦਾ ਕੰਮ ਹੋਇਆ ਵਾ ਮੂਰੇ,
ਲਿਆਓ ਜੀ, ਕਰਾਓ ਚੈੱਕ। ਲਓ ਜੀ, ਕਹਿੰਦੇ ਲੈਸਿਸ ਦਾ ਕੰਮ ਹੋਇਆ ਵਾ, ਪ੍ਰਿੰਟ ਸੂਟ ਆ, ਉਹ ਵੀ ਗਰਮ ਦੇ ਵਿੱਚ।
ਨਾਲ ਹੈਗੀ ਸ਼ਾਲ। ਰੇਟ ਕਿੰਨਾ? ਸਿਰਫ ਸਾਢੇ ਚਾਰ ਸੌ। ਚੱਕੋ।
ਲੋ ਜੀ, ਸਿਰਫ ਸਾਢੇ ਚਾਰ ਸੌ। ਮਾਰਕੀਟ ਦੀ ਰੇਂਜ ਬੋਲ ਦਿਓ ਇਹਦੀ ਇੱਕ ਵਾਰ, ਕਿਆ ਰਹਿਣੇ ਵਾਲੀ ਹੈ?
ਉਹ ਮਾਰਕੀਟ ਰੇਟ ਤਾਂ ਜੀ ਸਾਨੂੰ ਨਹੀਂ ਪਤਾ ਹੋਣਾ ਅੱਠ ਨੌ ਸੌ ਰੁਪਏ ਦਾ ਵੈਸੇ ਤਾਂ।
ਲਓ ਜੀ, ਹੋਣਾ ਨਹੀਂ ਅੱਠ ਨੌ ਸੌ ਦਾ, ਤੁਹਾਨੂੰ ਸਾਰਾ ਪਤਾ ਕਿ ਅੱਠ ਨੌ ਸੌ ਦਾ ਵਿਕਦਾ ਏ।
ਆ ਲਓ ਜੀ, ਆ ਲਓ ਜੀ, ਆਪਾਂ ਨੇ ਕਰਨੇ ਰੱਬ ਵਰਗੇ ਗਾਹਕਾਂ ਦੇ ਫਾਇਦੇ। ਕਿੰਨੇ ਦਾ ਕਰਤਾ? ਸਾਢੇ ਚਾਰ ਸੌ, ਸਾਢੇ ਚਾਰ ਸੌ।
ਲੋ ਜੀ, ਸਾਢੇ ਚਾਰ ਸੌ, ਸਾਢੇ ਚਾਰ ਸੌ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆਏ, ਸਾਰਾ ਨਿਊ ਸਟਾਕ ਹੈ।
ਇੱਕ ਆਹ ਡਿਜ਼ਾਈਨ, ਇੱਕ ਆਹ ਡਿਜ਼ਾਈਨ ਬਹੁਤ ਵਿਕ ਰਿਹਾ ਏ, ਆ ਲਓ ਕਰੋ ਚੈੱਕ।
ਲੋ ਜੀ, ਕਹਿੰਦੇ ਹੋਰ ਲਾਂਦੇ ਪੁਰਾਣੇ ਮਾਲ ਦੀ ਸੇਲ, ਪਰ ਏਕੇ ਵਾਲੇ ਲਾਂਦੇ ਨਵੇਂ ਮਾਲ ਦੀ ਸੇਲ।
ਨਵੇਂ ਮਾਲ ਦੀ ਸੇਲ। ਆ ਲਓ ਡਿਜੀਟਲ ਪ੍ਰਿੰਟ, ਡਿਜੀਟਲ ਪ੍ਰਿੰਟ,
ਲੋ ਜੀ, ਡਿਜੀਟਲ ਪ੍ਰਿੰਟ ਲੋ, ਬਨਾਰਸੀ ਦੇ ਵਿੱਚ ਲੱਗਦਾ ਮੈਨੂੰ ਇਹ ਗਰਮ।
ਚਾਰ ਸੌ ਨੜਿਨਵੇਂ ਰੁਪਏ ਦਾ ਸੂਟ ਹੈ। ਪਿੱਛੇ ਤੋਂ ਦਿਖਾ ਦਿਓ ਇੱਕ ਵਾਰ ਮਾੜਾ ਜਿਹਾ ਧਮਾਈ ਸਕੈਨ ਮਰਾ ਕੇ ਪੂਰਾ ਗਾਹਕਾਂ ਨੂੰ ਪੂਰਾ ਸੂਟ।
ਲੋ ਜੀ, ਇਹਦਾ ਰੇਟ ਮੈਨੂੰ ਮਹਿੰਗਾ ਲੱਗਦਾ।
ਨਹੀਂ ਨਹੀਂ ਨਹੀਂ, ਬਾਜ਼ਾਰ ਦਾ ਰੇਟ ਹੈਗਾ ਬਾਰਾਂ ਸੌ ਰੁਪਏ, ਏਕੇ ਵਾਲੇ ਨੇ ਦੇਣਾ ਕਿੰਨੇ ਦਾ? ਸਿਰਫ ਚਾਰ ਸੌ ਨੜਿਨਵੇਂ ਰੁਪਏ ਦਾ।
ਲੋ ਜੀ, ਕਹਿੰਦੇ ਮਾਰਕੀਟ ਦੀ ਰੇਂਜ ਹੈਗੀ ਬਾਰਾਂ ਸੌ ਤੇਰਾਂ ਸੌ, ਪਰ ਏਕੇ ਵਾਲਿਆਂ ਨੇ ਦੇਣਾ ਸਿਰਫ ਚਾਰ ਸੌ ਨੜਿਨਵੇਂ ਦਾ।
ਮਾਲ ਦੀ ਸਿਰਫ ਮਾਲ ਦੀ ਵੈਲਿਡਿਟੀ ਹੈਗੀ ਸਿਰਫ ਤਿੰਨ ਦਿਨਾਂ ਦੀ, ਉਤੇ ਬਾਅਦ ਮਾਲ ਖਤਮ ਹੋ ਗਿਆ ਫਿਰ ਸਾਡੀ ਕੋਈ ਗਾਰੰਟੀ ਨਹੀਂ।
ਲੋ ਜੀ, ਮੇਰੀ ਭੈਣਾ ਛੇਤੀ ਦੇ ਛੇਤੀ ਪਹੁੰਚੋ ਏਕੇ ਕਲੈਕਸ਼ਨ।
ਆ ਲੋ ਜੀ, ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ।
ਤਿੰਨ ਦਿਨ ਦੀ ਲੱਗੀ ਸੇਲ ਸਿਰਫ ਇੱਕ ਹਜ਼ਾਰ ਨੜਿਨਵੇਂ ਦੇ ਵਿੱਚ ਔਰਗੰਜਾ। ਲੋ ਜੀ, ਗਰਮ ਸੂਟ ਕਰਤੇ ਚਾਰ ਸੌ ਨੜਿਨਵੇਂ, ਸਾਢੇ ਤਿੰਨ ਸੌ, ਚਾਰ ਸੌ।
ਆ ਲੋ ਫਿਰ ਇੱਕ ਹੋਰ ਸੱਪ ਕੱਢ ਦਵਾਂ।
ਆ ਲੋ ਜੀ, ਵੈਲਵਟ ਦਿਖਾਓ, ਵੈਲਵਟ ਕੋਈ।
ਆ ਲੋ ਨਵਾਂ ਮਾਲ ਆਇਆ ਹੁਣੇ ਮੇਰੇ ਭਰਾ ਦੀ ਫੈਕਟਰੀ ਚੋਂ ਬਣ ਕੇ। ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਮਾਲ ਹੈ।
ਲੋ ਜੀ, ਕਰੋ ਚੈੱਕ ਵੈਲਵਟ ਦੇ ਵਿੱਚ ਵੀ ਨੈਕ ਦੇ ਗਾਲਾ, ਕਹਿੰਦੇ ਸਟੇਟ ਹੋਇਆ ਵਰਕ।
ਗਲਾ ਪੱਲਾ ਬਾਜੂ, ਗਲਾ ਪੱਲਾ ਬਾਜੂ। ਜੇ
ਬਾਜੂ ਕੱਢੀ ਵੇ ਦੀ ਬਾਜੂ ਜਾਂ ਪਹੁੰਚੇ ਹੈ,
ਮੈਂ ਕਿਹਾ ਤੁਸੀਂ ਦੱਸੋ ਕਿਆ ਦੇ ਦੇਵਾਂ, ਬਾਜੂ ਦੇ ਦੇਵਾਂ ਕਿ ਪਹੁੰਚੇ ਦੇ ਦੇਵਾਂ?
ਉਹ ਦੋਏ ਦੇ ਦੇਵੇ ਤਾਂ ਵਧੀਆ ਗੱਲ ਹੈ।
ਆ ਲੋ ਫਿਰ ਦੋਹੇ ਹੋ ਗਈਆਂ, ਬਾਜੂ ਪਹੁੰਚੇ,
ਲੋ ਜੀ, ਕਰੋ ਚੈੱਕ, ਬਾਜੂ ਵੀ ਕੱਢੀ ਆ, ਨਾਲ ਕੱਢੇ ਆ ਪਹੁੰਚੇ।
ਬਾਜੂ ਪਹੁੰਚਣ ਦੇ ਨਾਲ
ਕਲਰ ਦਿਖਾ ਦਿਓ ਇਹਦੇ ਵਿੱਚ ਕਲਰ ਆਹ ਦਿਖਾਓ, ਪਹਿਲਾਂ ਸਟੋਲ ਦਿਖਾ ਦਿਓ, ਕਲਰ ਤਾਂ ਬਾਅਦ ਵਿੱਚ ਹੀ ਦੇਖਦੇ ਵੇ।
ਪੈਂਦੇ ਪਟਾਕੇ ਫਿਰ। ਆ ਲੋ ਸਟੋਲਾ ਨਹੀਂ ਸ਼ੋਲਾਂ ਲਵਾਤੀਆਂ ਨਾਲ, ਸ਼ੋਲਾਂ ਢਾਈ ਢਾਈ ਮੀਟਰ ਦੀਆਂ ਲੰਬੀਆਂ,
ਲੋ ਜੀ, ਸ਼ੋਲਾਂ ਲਾਤੀਆਂ। ਲੋ ਜੀ, ਕਹਿੰਦੇ ਬਾਕੀ ਸੂਟਾਂ ਨਾਲ ਤਾਂ ਲੱਗਦੀ ਸਟੋਲਾਂ, ਪਰ ਇਹ ਵਾਲੇ ਨੇ ਲਾਤੀਆਂ ਸ਼ੋਲਾਂ।
ਇਹਦੇ ਨਾਲ ਲਾਤੀ ਸ਼ੋਲਾਂ। ਰੰਗ ਦੇਖ ਲਓ ਪਹਿਲਾਂ ਕਿੰਨੇ ਰੰਗ ਆ, ਫਿਰ ਹੁਣ ਇਹਦੇ ਡਿਜ਼ਾਈਨ ਦੇਖ ਲਓ। ਆ ਲਓ ਇੱਕ ਆਹ ਕਰੋ ਡਿਜ਼ਾਈਨ, ਪਹਿਲਾਂ ਡਿਜ਼ਾਈਨ ਇਹ ਦੇਖੋ।
ਲੋ ਜੀ, ਪਹਿਲਾਂ ਦਿਖਾ ਦਿਓ ਕਲਰ। ਆ ਲੋ ਜੀ, ਕਲਰ ਕਰੋ ਚੈੱਕ ਇੱਧਰ ਗ੍ਰੀਨ ਕਲਰ, ਕਹਿੰਦੇ ਕਲਰ ਹੀ ਬਹੁਤ ਸੋਹਣਾ ਹੈ ਤਾਂ।
ਰੇਟ ਕਿੰਨਾ? ਕੋਈ ਪੈਂਤੀ ਸੌ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਸਿਰਫ ਉੱਨੀ ਸੌ ਨੜਿਨਵੇਂ, ਉੱਨੀ ਸੌ ਨੜਿਨਵੇਂ।
ਲੋ ਜੀ, ਕਹਿੰਦੇ ਕੋਈ ਚਾਰ ਹਜ਼ਾਰ ਨਹੀਂ, ਪੈਂਤੀ ਸੌ ਨਹੀਂ, ਉੱਨੀ ਸੌ ਨੜਿਨਵੇਂ, ਸਿਰਫ ਉੱਨੀ ਸੌ ਨੜਿਨਵੇਂ।
ਆ ਲਓ ਕਰੋ ਚੈੱਕ ਸ਼ੋਲ, ਉੱਨੀ ਸੌ ਨੜਿਨਵੇਂ, ਉੱਨੀ ਸੌ ਨੜਿਨਵੇਂ।
ਮਾਰਕੀਟ ਦੇ ਵਿੱਚ ਕੱਲੀ ਸ਼ੋਲ ਲੈਣ ਲੰਘ ਜਾਓ, ਬਾਰਾਂ ਸੌ ਤੇਰਾਂ ਸੌ ਦੀ ਤਾਂ ਕੱਲੀ ਸ਼ੋਲ ਲੱਗੀ ਹੈ ਜੀ ਸੂਟ ਨੂੰ।
ਆ ਲਓ ਇਹਦੇ ਵਿੱਚ ਚਾਹੀਦਾ ਹੈਂਡ ਵਰਕ, ਉਹ ਵੀ ਦੇ ਦੂੰਗਾ। ਕਰੋ ਚੈੱਕ ਡਿਜ਼ਾਈਨਿੰਗ,
ਲੋ ਜੀ, ਵੈਲਵਟ ਦੇ ਵਿੱਚ ਕਹਿੰਦੇ ਹੈਂਡ ਵਰਕ ਵੀ, ਹਲਕੀ ਜੀ ਬਾਜੂ ਕੱਢੀ ਆ, ਬਾਜੂ ਦੇ ਕੰਮ ਬਹੁਤ ਸੋਹਣਾ ਹੋਇਆ, ਗਲ ਦਾ ਕੰਮ ਬਹੁਤ ਸੋਹਣਾ ਜੀ।
ਹੈਂਡ ਵਰਕ ਵੀ ਕਰਤਾ, ਹੈਂਡ ਵਰਕ ਵੀ ਕਰਤਾ, ਉਹੀ ਰੇਟ ਉੱਨੀ ਸੌ ਨੜਿਨਵੇਂ ਰੁਪਏ।
ਲੋ ਜੀ, ਇਹਦਾ ਰੇਟ ਕਿੰਨਾ ਕਰਤਾ?
ਭੈਣਾਂ ਨੂੰ ਹੈਂਡ ਵਰਕ ਕਰਾਏ ਕਰਾਏ ਸੂਟ ਮਿਲਨੇ ਆ ਉੱਨੀ ਸੌ ਨੜਿਨਵੇਂ ਰੁਪਏ ਚ,
ਲੋ ਜੀ, ਉੱਨੀ ਸੌ ਨੜਿਨਵੇਂ,
ਉੱਨੀ ਸੌ ਨੜਿਨਵੇਂ, ਉੱਨੀ ਸੌ ਨੜਿਨਵੇਂ।
ਉੱਨੀ ਸੌ ਨੜਿਨਵੇਂ। ਇਹ ਵੀ ਤਿੰਨ ਦਿਨ ਦੀ ਸੇਲ ਹੈ ਜੀ ਜਾਂ ਜ਼ਿਆਦਾ ਹੈ?
ਆ ਲਓ ਡਿਜ਼ਾਈਨ। ਨਹੀਂ ਨਹੀਂ ਨਹੀਂ, ਸੇਲ ਤਿੰਨ ਦਿਨ ਦੀ ਹੈ, ਵੈਸੇ ਤਾਂ ਮਾਲ ਬਚਣਾ ਹੀ ਨਹੀਂ ਤਿੰਨ ਦਿਨ ਦੇ ਵੱਧ।
ਲੋ ਜੀ, ਤਿੰਨ ਦਿਨ ਦੀ ਸੇਲ ਹੈ, ਤਿੰਨ ਦਿਨ ਦੇ ਵਿੱਚ ਪਹੁੰਚ ਜਾਓ ਮੇਰੀ ਭੈਣਾਂ, ਫਾਇਦੇ ਵਾਲੀ ਗੱਲ ਹੈ ਤੁਹਾਡੇ ਦੀ, ਆ ਜਾਓ।
ਡਿਜ਼ਾਈਨਿੰਗ ਆ ਦੇਖ ਲਓ ਕਿੰਨੀ ਸੋਹਣੀ ਸੋਹਣੀ ਡਿਜ਼ਾਈਨਿੰਗ ਆ ਇਹ। ਆ ਲਓ ਕਰੋ ਚੈੱਕ ਸ਼ੋਲ ਚੈੱਕ, ਕਿੰਨੀ ਸੋਹਣੀ ਲੰਬੀ ਚੌੜੀ ਸ਼ੋਲ ਆ। ਆ ਲਓ ਇੱਕ ਭੈਣਾਂ ਕਹਿੰਦੀਆਂ ਫਰੋਜੀ ਸੂਟ ਚਾਹੀਦਾ,
ਦਿਖਾ ਜੀ, ਫਰੋਜੀ ਸੂਟ ਦਿਖਾਓ, ਹੈਵੀ ਆ ਦਿਖਾਓ ਕੋਈ।
ਮੈਂ ਕਿਹਾ ਪੂਰਾ ਹੈਵੀ ਹੋਊਗਾ, ਪੂਰਾ ਜਾਲ ਹੋਊਗਾ, ਬਾਜੂ ਪਹੁੰਚੇ ਕੱਢੇ ਵੇ ਹੋਣਗੇ।
ਲੋ ਜੀ, ਜਾਲ ਦਾ ਕੰਮ ਹੋਇਆ, ਪਰ ਕੰਮ ਬਹੁਤ ਸੋਹਣਾ ਹੋਇਆ ਸੂਟ ਦਾ।
ਆ ਲਓ ਕਰੋ ਚੈੱਕ ਡਿਜ਼ਾਈਨਿੰਗ,
ਲੋ ਜੀ, ਇਹਦੀ ਤਾਂ ਰੇਂਜ ਰਹਿਣੀ ਵਾਲੀ ਹੈ ਫਿਰ ਪੰਜ ਹਜ਼ਾਰ ਦੇ ਕਰੀਬ।
ਗਲਾਸ ਔਰਗੰਜਾ ਹੈ ਜੀ, ਗਲਾਸ ਔਰਗੰਜਾ। ਆ ਲਓ ਬਾਜੂ ਕਰ ਲਓ ਚੈੱਕ, ਕਿੰਨੇ ਸੋਹਣੇ ਹੈਵੀ ਹੋਏ ਵੇ ਆ।
ਰੇਟ ਬੋਲ ਦਿਓ ਵੀਰੇ, ਰੇਟ ਨਾਲ ਦੀ ਨਾਲ।
ਰੇਟ ਰਹੂਗਾ ਬਾਈ ਸੌ ਰੁਪਏ।
ਲੋ ਜੀ, ਕਹਿੰਦੇ ਪੰਜ ਹਜ਼ਾਰ ਨਹੀਂ, ਚਾਰ ਹਜ਼ਾਰ ਨਹੀਂ, ਸਿਰਫ ਬਾਈ ਸੌ।
ਦੁਪੱਟੇ ਨੇ ਤਾਂ ਪੂਰੇ ਪਟਾਕੇ ਹੀ ਪਵਾਤੇ ਆ ਸੂਟ ਦੇ।
ਲੋ ਜੀ, ਦੁਪੱਟਾ ਕਰ ਲਓ ਚੈੱਕ।
ਪੂਰਾ ਜਾਲ ਦੁਪੱਟਾ ਏ। ਕੋਈ ਪੈਂਤੀ ਕੋਈ ਪੈਂਤੀ ਸੌ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਸਿਰਫ ਕਿੰਨਾ?
ਲੋ ਜੀ, ਜ਼ੂਮ ਕਰਕੇ ਦਿਖਾ ਦਿਓ ਦੁਪੱਟੇ ਦੇ।
ਬਾਈ ਸੌ, ਬਾਈ ਸੌ, ਬਾਈ ਸੌ। ਰੰਗ ਦਊਂਗਾ ਅੱਠ।
ਲੋ ਜੀ, ਸਿਰਫ ਬਾਈ ਸੌ, ਬਾਈ ਸੌ। ਕਲਰ ਲੈ ਲਓ ਜਿਹੜਾ ਮਰਜੀ। ਕਿੰਨੇ ਕਲਰ ਹੈ ਜੀ ਇਹਦੇ?
ਮਹਿਰੂਨ ਦੀ ਡਿਮਾਂਡ ਜ਼ਿਆਦਾ ਏ, ਲਾ ਲਓ ਚੱਕੋ, ਮਹਿਰੂਨ ਏ ਮਹਿਰੂਨ।
ਲੋ ਜੀ, ਕਹਿੰਦੇ ਮਹਿਰੂਨ ਦੀ ਡਿਮਾਂਡ ਜ਼ਿਆਦਾ ਹੁੰਦੀ, ਮਹਿਰੂਨ, ਫਰੋਜੀ, ਇਹ ਤਾਂ ਟ੍ਰੈਂਡਿੰਗ ਕਲਰ ਹੈ ਸਾਰੇ, ਜਿਹੜਾ ਮਰਜੀ ਲੈ ਜਾਓ।
ਆ ਲੋ, ਆ ਇੱਕ ਮੇਰੀ ਭੈਣ ਨੇ ਪਾਇਆ ਵਾ ਸੇਮ ਮਾਡਲ ਨਾਲ ਦਾ ਪੀਸ, ਕਰੋ ਚੈੱਕ ਡਿਜ਼ਾਈਨਿੰਗ।
ਲਿਆਓ ਜੀ, ਪਹਿਲਾਂ ਮਾਡਲ ਹੀ ਦਿਖਾਓ, ਫੋਟੋ ਦਿਖਾ ਦਿਓ ਪੀਸ ਦੀ।
ਆ ਲੋ, ਮੈਂ ਕਿਹਾ ਦੇਖੋ ਜੀ ਫੋਟੋ, ਆ ਲੋ ਕਰੋ ਚੈੱਕ ਡਿਜ਼ਾਈਨਿੰਗ।
ਇਹ ਕੱਪੜਾ ਦੱਸ ਦਿਓ ਕਿਹੜਾ ਫਿਰ ਇਹ?
ਇਹ ਕਹਿੰਦੇ ਜਿੰਮੀ ਚੂ ਜਿੰਮੀ ਚੂ ਹੋਈ ਪਈ ਐ।
ਲੋ ਜੀ, ਜਿਮੀ ਚੂ ਕਹਿੰਦੇ ਬਲੈਕ ਕੰਮ ਹੋਇਆ ਪਰ ਬਲੈਕ ਫੁੱਲਾਂ ਦਾ।
ਆ ਲੋ ਜੀ, ਕਰੋ ਚੈੱਕ ਫਿਰ ਹੁਣ ਬੋਟਮ ਵੀ ਦੀ।
ਲੋ ਜੀ, ਬੋਟਮ ਤੇ ਵੀ ਕੰਮ ਹੈ, ਦੁਪੱਟਾ ਵੀ ਖੋਲ ਕੇ ਦਿਖਾ ਦਿਓ।
ਦੁਪੱਟਾ ਦੇ ਵੀ ਕੰਮ ਹੋਇਆ ਵਾ। ਲੋ ਜੀ, ਖੁੱਲ ਗਿਆ ਦੁਪੱਟਾ ਵੀ ਫਿਰ।
ਲੋ ਜੀ, ਕਹਿੰਦੇ ਦੁਪੱਟਾ ਕਰੋ ਚੈੱਕ, ਦੁਪੱਟਾ ਵੀ ਸਿੰਪਲ ਨਹੀਂ ਹੈਗਾ ਨਾਲ।
ਮੈਂ ਕਿਹਾ ਡਿਜ਼ਾਈਨਰ ਦੁਪੱਟੇ ਲਵਾਉਂਦੇ ਏ ਕੇ ਵਾਲੇ।
ਡਿਜ਼ਾਈਨਰ ਦੁਪੱਟਾ, ਦੁਪੱਟੇ ਤੇ ਵੀ ਫਲਾਵਰ ਛਾਪੇ ਆ ਜੀ, ਵਰਕ ਹੋਇਆ ਦੁਪੱਟੇ ਤੇ ਵੀ।
ਰੇਟ ਦਊਂਗਾ ਕਿੰਨਾ? ਸਿਰਫ ਚੌਦਾਂ ਸੌ ਨੜਿਨਵੇਂ।
ਲੋ ਜੀ, ਚੌਦਾਂ ਸੌ ਨੜਿਨਵੇਂ, ਸਿਰਫ ਚੌਦਾਂ ਸੌ ਨੜਿਨਵੇਂ।
ਸੂਟ ਲੈ ਜਿਓ, ਚਾਹੇ ਲੈ ਜਿਓ ਚਾਰ ਭੈਣਾਂ, ਚਾਹੇ ਲੈ ਜਿਓ ਪੰਜ ਭੈਣਾਂ, ਚਾਹੇ ਲੈ ਜਿਓ ਪੰਜਾਹ ਭੈਣਾਂ, ਸਾਰਿਆਂ ਨੂੰ ਦੇ ਦੂੰਗਾ ਇੱਕੇ ਨਾਲ ਦੇ ਦਸ ਦਸ ਸੂਟ।
ਲੋ ਜੀ, ਸਾਰਿਆਂ ਲਈ ਕਹਿੰਦੇ ਇੱਕ ਨਾਲ ਦੇ ਦੇ ਦਾਂਗੇ ਦਸ ਦਸ ਸੂਟ।
ਆ ਲੋ, ਇੱਕ ਆਹ ਡਿਜ਼ਾਈਨ ਕਰੋ ਚੈੱਕ, ਰਿਪੀਟ ਤੇ ਰਿਪੀਟ ਵੱਜ ਰਿਹਾ ਸਾਡਾ ਇਹ ਡਿਜ਼ਾਈਨ। ਸੇਮ ਫੋਟੋ ਨਾਲ ਦਾ ਪੀਸ ਹੈ, ਬੁਟੀਕ ਪੀਸ ਹੈ ਜੀ ਬਣਿਆ ਬਣਾਇਆ। ਆ ਲੋ ਕਰੋ ਚੈੱਕ, ਦੁਪੱਟਾ ਕਰਿਓ।
ਲੋ ਜੀ, ਕਰੋ ਚੈੱਕ ਇੱਕ ਵਾਰ। ਆ ਲੋ ਜੀ, ਖੁੱਲਣ ਲੱਗਿਆ ਸੂਟ, ਦੋ ਧਿਆਨ।
ਨਵਾਂ ਕੱਪੜਾ, ਨਵੀਂ ਡਿਜ਼ਾਈਨਿੰਗ, ਗਲਾ, ਪੱਲਾ, ਬਾਜੂ ਵਰਕ, ਪੌਂਚੇ ਕੱਢੇ ਹੋਏ, ਧਾਗਿਆਂ ਦਾ ਕੰਮ ਰੋਜੇ।
ਲੋ ਜੀ, ਧਾਗੇ ਦਾ ਕੰਮ ਹੈ। ਕੱਪੜਾ ਕਿਹੜਾ ਜੀ ਇਹ?
ਕੱਪੜਾ ਹੈਗਾ ਏ ਜੀ ਖਾਦੀ ਔਰਗੰਜਾ, ਨਵਾਂ ਕੱਪੜਾ ਏ, ਨਵਾਂ ਕੱਪੜਾ ਏ ਨਵਾਂ।
ਲੋ ਜੀ, ਖਾਦੀ ਔਰਗੰਜਾ, ਕਰੋ ਚੈੱਕ, ਨਵਾਂ ਕੱਪੜਾ, ਨਵਾਂ ਕੰਮ ਹੋਇਆ ਸੂਟ ਤੇ।
ਆ ਲੋ, ਦੁਪੱਟਾ ਵੀ ਨਵਾਂ ਏ ਆ।
ਇਹਦਾ ਰੇਟ ਵੀ ਨਵਾਂ ਹੀ ਦੱਸਿਓ।
ਨਹੀਂ ਨਹੀਂ ਨਹੀਂ, ਰੇਟ ਪੁਰਾਣਾ ਹੀ ਰਹੂਗਾ। ਪਹਿਲਾਂ ਕੋਟਨ ਦਾ ਵੀ ਵੇਚਿਆ ਮੈਂ ਡਿਜ਼ਾਈਨ ਇਹ ਕਿ ਰਿਪੀਟ ਇਹਦੇ ਮੈਂ ਕਰਾਤਾ, ਹੁਣ ਕੰਟਰਾਸਟ ਕਰਾਤਾ ਦੁਪੱਟਾ।
ਅੱਛਾ ਜੀ।
ਆ ਲੋ ਕਰੋ ਚੈੱਕ ਕਰ ਲੋ।
ਲੋ ਜੀ, ਕਰਾਸ ਦੀ ਮੈਚਿੰਗ ਆ ਗਿਆ ਦੁਪੱਟਾ ਨਾਲ।
ਰਸਟ ਕਢਾਈ, ਮਹਿਰੂਨ ਕਢਾਈ, ਕੋਫੀ ਕਢਾਈ। ਰੇਟ ਕਿੰਨਾ? ਸਿਰਫ ਚੌਦਾਂ ਸੌ ਨੜਿਨਵੇਂ, ਚੌਦਾਂ ਸੌ ਨੜਿਨਵੇਂ।
ਲੋ ਜੀ, ਇਹ ਵੀ ਕਰਤਾ ਚੌਦਾਂ ਸੌ ਨੜਿਨਵੇਂ, ਸਿਰਫ ਚੌਦਾਂ ਸੌ ਨੜਿਨਵੇਂ।
ਆ ਲੋ ਜੀ, ਮੇਰੀ ਬੀਬੀਆਂ ਵਾਸਤੇ ਵੀ ਆ ਗਿਆ ਇੱਕ ਆਹ ਸੂਟ, ਫੁੱਲ ਪਿਓਰ ਦਾ ਸੂਟ ਹੈ। ਬਾਜ਼ਾਰ ਦਾ ਰੇਟ ਹੈਗਾ ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ, ਛੱਤੀ ਸੌ।
ਲੋ ਜੀ, ਕਹਿੰਦੇ ਬੀਬੀਆਂ ਲਈ ਵੀ ਆ ਗਿਆ ਸੂਟ।
ਏਕੇ ਕਲੈਕਸ਼ਨ ਦਾ ਰੇਟ ਕਿੰਨਾ?
ਪਰ ਏਕੇ ਵਾਲੇ ਨੇ ਕਿੰਨੇ ਦਾ ਦੇਣਾ ਇਹ?
ਸਤਾਰਾਂ ਸੌ ਨੜਿਨਵੇਂ ਰੁਪਏ ਫੁੱਲ ਪਿਓਰ।
ਲੋ ਜੀ, ਸਤਾਰਾਂ ਸੌ ਨੜਿਨਵੇਂ ਦੇ ਵਿੱਚ ਫੁੱਲ ਪਿਓਰ ਦਾ ਸੂਟ। ਦੁਪੱਟਾ ਖੋਲ ਕੇ ਦਿਖਾ ਦਿਓ ਜੀ।
ਡਿਜ਼ਾਈਨ ਦੇਣੇ ਦੋ। ਦੁਪੱਟਾ ਹੈਗਾ ਪਿਓਰ ਚਨੌਣ ਦਾ ਜੀ।
ਲੋ ਜੀ, ਦੁਪੱਟਾ ਲੱਗਿਆ ਪਿਓਰ ਚਨੌਣ ਦਾ।
ਕਰੋ ਚੈੱਕ ਡਿਜ਼ਾਈਨਿੰਗ।
ਕਰੋ ਚੈੱਕ, ਬਾਰਡਰ ਸਾਈਡ ਹੋਇਆ ਕੰਮ ਦੁਪੱਟੇ ਤੇ।
ਆ ਲੋ ਜੀ, ਹੁਣ ਰੰਗ ਵੀ ਕਰ ਲਿਓ ਚੈੱਕ। ਇੱਕ, ਦੋ, ਤਿੰਨ, ਚਾਰ ਰੰਗ, ਚਾਰੇ ਰੰਗ ਹੈਗੇ ਸੋਹਣੇ।
ਲੋ ਜੀ, ਚਾਰੇ ਕਲਰ ਹੈਗੇ ਸੋਹਣੇ। ਆ ਦਿਖਾ ਦੋਗੇ ਇੱਕ ਨਵਾਂ ਜਿਹਾ ਆਰਟੀਕਲ ਕੋਈ?
ਆ ਲੋ, ਇਹਦੇ ਵਿੱਚ ਦੇ ਦੂੰਗਾ ਇੱਕ ਡਿਜ਼ਾਈਨ ਹੋਰ। ਰੇਟ ਕਿੰਨਾ? ਅਠਾਰਾਂ ਸੌ ਲਾ ਦੂੰਗਾ, ਅਠਾਰਾਂ ਸੌ।
ਲੋ ਜੀ, ਪਿਓਰ ਦਾ ਸੂਟ ਕਿੰਨਾ?
ਅਠਾਰਾਂ ਸੌ ਜੀ, ਅਠਾਰਾਂ ਸੌ ਸਿਰਫ।
ਲੋ ਜੀ, ਕਰਤਾ ਅਠਾਰਾਂ ਸੌ, ਕੋਈ ਪੱਚੀ ਸੌ ਨਹੀਂ, ਪੈਂਤੀ ਸੌ ਨਹੀਂ, ਸਿਰਫ ਅਠਾਰਾਂ ਸੌ।
ਬਰੀਕ ਬਰੀਕ ਬੁੱਟੀਆਂ ਪਾਈਆਂ ਹੋਈਆਂ ਮੇਰੀਆਂ ਬੀਬੀਆਂ ਭੈਣਾਂ ਵਾਸਤੇ ਆ ਇਹ ਸਰਦਾਰੀ ਸੂਟ।
ਲੋ ਜੀ, ਬੀਬੀਆਂ ਦਾ ਵੀ ਹੋ ਗਿਆ ਫਾਇਦਾ, ਸਿਰਫ ਅਠਾਰਾਂ ਸੌ।
ਮਹਾਜਨੀ ਰੰਗ ਹੈ। ਕੋਈ ਪੈਂਤੀ ਸੌ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਪਿਓਰ ਚਨੌਨ ਦੇ ਦੁਪੱਟੇ ਦੇ ਨਾਲ ਸਿਰਫ ਸਤਾਰਾਂ ਸੌ ਨੜਿਨਵੇਂ, ਸਤਾਰਾਂ ਸੌ ਨੜਿਨਵੇਂ।
ਮਾਰਕੀਟ ਦੇ ਵਿੱਚ ਲੈਣ ਲੰਘ ਜਾਓ ਜੀ, ਪਿਓਰ ਦਾ ਸੂਟ ਚਾਰ ਹਜ਼ਾਰ, ਪੰਜ ਹਜ਼ਾਰ।
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ।
ਲੋ ਜੀ, ਪਰ ਏਕੇ ਵਾਲਿਆਂ ਨੇ ਕਿੰਨੇ ਦਾ ਕਰਤਾ? ਸਿਰਫ ਅਠਾਰਾਂ ਸੌ।
ਕਹਿੰਦੇ ਵੈਲਵਟ ਦਾ ਰਾਇਲ ਬਲੂ ਸੂਟ ਨਹੀਂ ਮਿਲਦਾ ਬਾਜ਼ਾਰ ਮਾ।
ਲੋ ਜੀ, ਵੈਲਵਟ ਦੇ ਵਿੱਚ ਕਹਿੰਦੇ ਰਾਇਲ ਬਲੂ, ਇਹ ਕਲਰ ਦੀ ਤਾਂ ਡਿਮਾਂਡ ਇਹ ਬਹੁਤ ਹੈ ਜੀ, ਕਹਿੰਦਾ ਟਿਕਟਾਂ ਤੇ ਵਿਕਦਾ ਜੀ ਕਲਰ।
ਆ ਲਓ ਜੀ, ਕਰੋ ਚੈੱਕ, ਕਰੋ ਚੈੱਕ ਫਿਰ ਗਲਾ, ਪੱਲਾ, ਬਾਜੂ ਵਰਕ।
ਲੋ ਜੀ, ਗਲ ਪੱਲਾ ਬਾਜੂ ਵਰਕ ਹੈ ਜੀ, ਕਰੋ ਚੈੱਕ।
ਤੈਹਾਂ ਥੋੜੀਆਂ ਜਿਹੀ ਉੱਪਰ ਥੱਲੇ ਹਜੇ ਹੋਈਆਂ ਵੀ ਆ, ਮਾਲ ਹਜੇ ਫੈਕਟਰੀ 'ਚ ਬਣ ਕੇ ਹੀ ਆਇਆ, ਸਿੱਧੀ ਪਾਤੀ ਆਪਾਂ ਵੀਡੀਓ। ਆ ਲਓ, ਕਰੋ ਚੈੱਕ ਪਹਿਲਾਂ ਬਾਜੂ ਪਹੁੰਚੇ,
ਲੋ ਜੀ, ਬਾਜੂ ਕੱਢੇ ਵੇ ਆ, ਪਹੁੰਚੇ ਵੀ ਕੱਢੇ ਵੇ ਨਾਲ।
ਬਾਜੂ ਪਹੁੰਚੇ ਕੱਢੇ ਹੋਏ, ਸ਼ੋਲਾ ਕੱਢੀਆਂ ਵੇ। ਰੇਟ ਕਿੰਨਾ ਰਹਿਣਾ? ਸਿਰਫ ਕਿੰਨਾ? ਉੱਨੀ ਸੌ ਨੜਿਨਵੇਂ।
ਕਿੰਨਾ ਜੀ? ਉੱਨੀ ਸੌ ਨੜਿਨਵੇਂ, ਸਿਰਫ ਉੱਨੀ ਸੌ ਨੜਿਨਵੇਂ, ਕੋਈ ਪੰਤਾਲੀ ਸੌ ਨਹੀਂ, ਪੈਂਤੀ ਸੌ ਨਹੀਂ, ਸਿਰਫ ਉੱਨੀ ਸੌ ਨੜਿਨਵੇਂ।
ਆ ਲਓ ਜੀ, ਕਰੋ ਚੈੱਕ ਡਿਜ਼ਾਈਨਿੰਗ। ਉੱਨੀ ਸੌ ਨੜਿਨਵੇਂ ਨਾਲ ਲਾਈਆਂ ਆਪਾਂ ਨੇ ਢਾਈ ਢਾਈ ਮੀਟਰ ਦੀਆਂ ਸ਼ੋਲਾਂ।
ਲੋ ਜੀ, ਨਾਲ ਲਾਈਆਂ ਢਾਈ ਢਾਈ ਮੀਟਰ ਦੀਆਂ ਸ਼ੋਲਾਂ, ਕਰੋ ਚੈੱਕ, ਸ਼ੋਲ ਲੱਗੀ ਖੁੱਲਣ। ਆਹ ਦੇਖੋ ਜੀ, ਸ਼ੋਲ ਵੀ ਸਿੰਪਲ ਨਹੀਂ ਹੈ, ਸ਼ੋਲ ਤੇ ਵੀ ਕੰਮ ਹੋਇਆ ਏ।
ਡਿਜ਼ਾਈਨ ਕਰ ਲਓ ਚੈੱਕ, ਪਿਓਰ ਵੈਲਵਟ ਆ, ਪਿਓਰ ਵੈਲਵਟ। ਰੰਗ ਦੇਖ ਲਓ ਹੁਣ, ਆ ਲਓ, ਕਰੋ ਚੈੱਕ ਰੰਗ ਫਿਰ, ਜਿੰਨੇ ਮਰਜ਼ੀ ਰੰਗ ਲੈ ਲਿਓ।
ਲੋ ਜੀ, ਕਲਰ ਕਰ ਲਓ ਚੈੱਕ, ਕਹਿੰਦੇ ਨਵਾਂ ਸਟਾਕ ਆਇਆ।
ਆ ਲਓ, ਰੈੱਡ ਲੈ ਲਿਓ, ਗ੍ਰੀਨ ਲੈ ਲਿਓ, ਵਾਈਨ ਲੈ ਲਿਓ, ਮੋਰ ਪੰਖੀ ਲੈ ਲਿਓ।
ਲੋ ਜੀ, ਸਾਰੇ ਟ੍ਰੈਂਡਿੰਗ ਕਲਰ ਆ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਚੱਲਣ ਵਾਲੇ ਕਲਰ ਸਾਰੇ।
ਆ ਲਓ, ਇਕਾਹਠ ਲੈਣ ਵੀ ਲੈ ਲਿਓ ਚਾਹੇ, ਵਿੱਚੇ ਲਾ ਕੇ ਦੇ ਦੂੰਗਾ ਉੱਨੀ ਸੌ ਨੜਿਨਵੇਂ ਰੁਪਏ।
ਲੋ ਜੀ, ਇਹ ਵੀ ਲਾਤਾ ਉੱਨੀ ਸੌ ਨੜਿਨਵੇਂ, ਪਹੁੰਚੇ ਕੱਢੇ ਵੇ ਨਾਲ, ਕੰਮ ਬਹੁਤ ਸੋਹਣਾ ਹੋਇਆ ਵਾ ਸੂਟ ਦਾ।
ਮੈਂ ਕਿਹਾ ਜਿਹੜਾ ਮਰਜ਼ੀ ਰੰਗ ਲੈ ਲਿਓ। ਆ ਲਓ, ਰਾਇਲ ਬਲੂ ਲੈ ਲਿਓ, ਬੋਟਲ ਗ੍ਰੀਨ ਲੈ ਲਿਓ,
ਲੋ ਜੀ, ਬੋਟਲ ਗ੍ਰੀਨ, ਰਾਇਲ ਬਲੂ, ਆ ਲੋ ਜੀ ਮਹਿਰੂਨ ਕਲਰ।
ਕੋਫੀ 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 ਮਹਿਰੂਨ ਵੀ ਆ ਗਿਆ ਜੀ। ਆ ਲਓ, ਤੁਸੀਂ ਰੰਗ ਦੱਸੋ ਕਿਹੜਾ ਚਾਹੀਦਾ ਤੁਹਾਨੂੰ, ਰੰਗ ਦੱਸੋ ਕਿਹੜਾ ਚਾਹੀਦਾ,
ਲੋ ਜੀ, ਕਰੋ ਚੈੱਕ, ਕਲਰ ਤੇ ਦੋ ਧਿਆਨ। ਲੋ ਜੀ, ਰੰਗ ਦੀ ਪਾਓ ਡਿਮਾਂਡ।
ਪਾਓ ਫਿਰ ਡਿਮਾਂਡ ਕਮੈਂਟਾਂ 'ਚ ਦੱਸੋ।
ਲੋ ਜੀ, ਕਮੈਂਟ ਕਰਕੇ ਦੱਸੋ ਫਿਰ ਕਿਹੜਾ ਕਲਰ ਚਾਹੀਦਾ, ਅਗਲੀ ਵਾਰ ਕਰਾ ਦਈਏ ਤਿਆਰ ਉਹੀ ਕਲਰ।
ਆ ਲਓ, ਰੰਗ ਸਾਰੇ ਆ। ਨਾ ਨਾ ਨਾ, ਆ ਲਓ, ਇੱਕ ਭੈਣ ਦਾ ਕਮੈਂਟ ਆ ਰਿਹਾ ਲਾਈਵ ਦੇ ਵਿੱਚ, ਕਹਿੰਦੀ ਪਰਪਲ ਕਲਰ ਚਾਹੀਦਾ, ਉਹ ਵੀ ਮਿਲ ਗਿਆ।
ਲੋ ਜੀ, ਕਰਤਾ ਹਾਜ਼ਰ ਪਰਪਲ।
ਲਓ ਜੀ, ਚੱਕੋ।
ਲੋ ਜੀ, ਬਲੈਕ ਹੈਗਾ ਇਹਦੇ ਵਿੱਚ, ਬਲੈਕ।
ਉਹ ਮੈਂ ਕਿਹਾ ਬਲੈਕ ਵੀ ਦੇ ਦੂੰਗਾ।
ਉਹ ਬਲੈਕ ਦਾ ਬਹੁਤ ਘੱਟ ਆਂਦਾ ਜੀ ਇਹਦੇ ਵਿੱਚ, ਤੁਸੀਂ ਬਲੈਕ ਦਿਖਾਓ।
ਆ ਲਓ ਫਿਰ ਬਲੈਕ ਪਾ ਇਹੋ ਜਿਹਾ ਡਿਜ਼ਾਈਨ ਬਣਿਆ ਏ ਜਿਹੜਾ ਕਿਸੇ ਨੇ ਹਜੇ ਪਾਇਆ ਨਹੀਂ ਡਿਜ਼ਾਈਨ।
ਕਹਿੰਦੇ ਬਲੈਕ ਦਾ ਵਿਕਦਾ ਹੀ ਬਲੈਕ ਦੇ ਵਿੱਚ ਹੈ ਜੀ।
ਆ ਲਓ, ਕਰੋ ਚੈੱਕ ਫਿਰ ਬਲੈਕ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਆ।
ਲੋ ਜੀ, ਕੰਮ ਦੇਖੋ ਕਿੰਨਾ ਸੋਹਣਾ ਹੋਇਆ ਸੂਟ ਤੇ, ਕਰੋ ਚੈੱਕ ਬਲੈਕ ਕਲਰ।
ਰੇਟ ਕਿੰਨਾ? ਰੇਟ ਕਿੰਨਾ? ਉੱਨੀ ਸੌ ਨੜਿਨਵੇਂ ਰੁਪਏ।
ਲੋ ਜੀ, ਉੱਨੀ ਸੌ ਨੜਿਨਵੇਂ ਜੀ, ਉੱਨੀ ਸੌ ਨੜਿਨਵੇਂ।
ਮੈਕਰੋ ਵੈਲਵਟ ਆ, ਨੌ ਹਜ਼ਾਰ ਨੰਬਰ ਆ, ਕੰਪਨੀ ਦੀ ਮੋਹਰਾਂ ਲੱਗੀਆਂ ਹੋਈਆਂ, ਵਧੀਆ ਮਾਲ ਆ।
ਲੋ ਜੀ, ਕੰਪਨੀ ਦੇ ਸੂਟ ਹੈ, ਕੰਪਨੀ ਦੀਆਂ ਮੋਹਰਾਂ ਲੱਗੀਆਂ, ਮੋਹਰਾਂ ਦਿਖਾ ਦਿਓ ਇੱਕ ਵਾਰ ਲੱਗੀਆਂ ਕੰਪਨੀ ਦੀਆਂ।
ਦਿਖਾਤੀ ਹੈ ਜੀ, ਦਿਖਾਤੀਆਂ, ਸਾਰੀ ਵੈਰਾਈਟੀ ਦੀ ਕਰਾਤੀ ਧੰਨ ਧੰਨ।
ਲੋ ਜੀ, ਸ਼ੋਲਾ ਕਰੋ ਚੈੱਕ, ਸਿੰਪਲ ਸ਼ੋਲਾ ਨਹੀਂ ਹੈਗੀਆਂ, ਵਰਕ ਹੋਇਆ ਸ਼ੋਲਾਂ ਤੇ।
ਆ ਲਓ, ਇੱਕ ਡਿਜ਼ਾਈਨ ਕਰੋ ਫਿਰ ਆ ਵੀ ਚੈੱਕ।
ਆਹ ਲੋ ਜੀ, ਇਹ ਕੱਪੜਾ ਦਿਖਾਓ, ਕਹਿੰਦੇ ਨਵਾਂ ਉਤਰਿਆ ਮਾਰਕੀਟ ਦੇ ਵਿੱਚ ਇਹ।
ਮੈਂ ਕਿਹਾ ਇੱਕ ਨੰਬਰ ਕੱਪੜਾ ਜੀ, ਨਵਾਂ ਕੱਪੜਾ, ਨਵੀਂ ਡਿਜ਼ਾਈਨਿੰਗ ਦੇ ਨਾਲ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ।
ਲੋ ਜੀ, ਗਲ ਪੱਲੇ ਦਾ ਕੰਮ ਹੈ, ਸਟੇਟ ਵਰਕ ਹੋਇਆ ਸੂਟ ਤੇ।
ਕਰੋ ਚੈੱਕ ਡਿਜ਼ਾਈਨਿੰਗ ਫਿਰ, ਕੰਮ ਦੇਖੋ ਕਿੰਨਾ ਸੋਹਣਾ ਹੋਇਆ ਵਾ। ਬੋਟਮ ਤੇ ਵੀ ਵਰਕ ਆ, ਬੋਟਮ ਤੇ ਵੀ ਵਰਕ ਹੈਗਾ ਏ ਜੀ,
ਲੋ ਜੀ, ਬੋਟਮ ਤੇ ਵਰਕ ਹੈਗਾ, ਬੋਟਮ ਤੇ ਵਰਕ। ਲੋ ਜੀ, ਬੋਟਮ ਤੇ ਹੈਗਾ ਵਰਕ, ਦੁਪੱਟਾ ਦਿਖਾ ਦਿਓ ਖੋਲ ਕੇ।
ਦੁਪੱਟਾ ਵੀ ਹੈਗਾ ਨਾਲ ਦਾ। ਆ ਲਓ, ਕਰੋ ਚੈੱਕ।
ਕੱਪੜੇ ਦਾ ਨਾਮ ਬੋਲ ਦਿਓ ਇੱਕ ਵਾਰ ਕੱਪੜੇ ਦਾ ਜੀ।
ਕੱਪੜੇ ਦਾ ਨਾਮ ਹੈਗਾ ਸ਼ਿਮਰ ਜੀ, ਸ਼ਿਮਰ।
ਲੋ ਜੀ, ਸ਼ਿਮਰ ਦੇ ਵਿੱਚ ਆਇਆ ਸੂਟ, ਇਹਦਾ ਰੇਂਜ ਕਿਆ ਰਹਿਣੇ ਵਾਲੀ ਹੈ ਜੀ?
ਰੰਗ ਹੈਗੇ ਤਿੰਨ, ਰੰਗ ਹੈਗੇ ਤਿੰਨ।
ਆ ਲੋ, ਰੇਂਜ ਦਾ ਵੀ ਕਰਤਾ ਵੱਡਾ ਧਮਾਕਾ।
ਲੋ ਜੀ, ਸ਼ਿਮਰ ਦੀ ਵੀ ਰੇਂਜ ਦਾ ਕਰਤਾ ਵੱਡਾ ਧਮਾਕਾ। ਪਹਿਲਾਂ ਸੂਟ ਦੇਖੋ, ਸੂਟ ਚੈੱਕ ਕਰੋ, ਨਵੇਂ ਨਵੇਂ ਆਰਟੀਕਲ, ਗਲ ਪੱਲੇ ਦਾ ਕੰਮ ਹੈ।
ਤਿੰਨ ਦਿਨਾਂ ਦੀ ਲੱਗੀ ਭਾਰੀ ਸੇਲ।
ਲੋ ਜੀ, ਸਿਰਫ ਤਿੰਨ ਦਿਨਾਂ ਦੀ ਸੇਲ ਹੈ। ਮੇਰੀਆਂ ਭੈਣਾਂ, ਛੇਤੀ ਤੇ ਛੇਤੀ ਪਹੁੰਚੋ, ਛੇਤੀ ਤੇ ਛੇਤੀ ਪਾਓ।
ਆ ਲੋ ਜੀ, ਕਰੋ ਚੈੱਕ ਡਿਜ਼ਾਈਨਿੰਗ ਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਜਿੰਨੇ ਮਰਜ਼ੀ ਰੰਗ ਲੈ ਲਿਓ।
ਲੋ ਜੀ, ਜਿੰਨੇ ਮਰਜ਼ੀ ਲੈ ਲਓ ਡਿਜ਼ਾਈਨ, ਜਿੰਨੇ ਮਰਜ਼ੀ ਰੰਗ।
ਰੇਟ ਕਿੰਨਾ? ਉੱਨੀ ਸੌ ਨੜਿਨਵੇਂ, ਉੱਨੀ ਸੌ ਨੜਿਨਵੇਂ।
ਲੋ ਜੀ, ਕਹਿੰਦੇ ਸ਼ਿਮਰ ਵੀ ਕਰਦਾ ਉੱਨੀ ਸੌ ਨੜਿਨਵੇਂ, ਉੱਨੀ ਸੌ ਨੜਿਨਵੇਂ।
ਸ਼ਿਮਰ ਮਿਲ ਜੂਗੀ ਪੰਦਰਾਂ ਸੌ ਚ ਵੀ, ਬਾਰਾਂ ਸੌ ਚ ਵੀ, ਪਰ ਕੁਆਲਿਟੀ ਦਾ ਰਹੂਗਾ ਫਰਕ। ਜਿਹੜਾ ਇਹ ਕੁਆਲਿਟੀ ਆ, ਉੱਨੀ ਸੌ ਨੜਿਨਵੇਂ ਰੁਪਏ।
ਇਹ
ਮਾਰਕੀਟ ਰੇਟ ਹੈਗਾ ਚਾਰ ਹਜ਼ਾਰ ਰੁਪਏ ਦਾ।
ਇਹ ਲੈਣ ਲਈ ਕਿੱਥੇ ਆਣਾ ਪੈਣਾ?
ਏ ਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ। ਆ ਲੋ, ਇੱਕ ਆਹ ਡਿਜ਼ਾਈਨ ਕਰੋ ਚੈੱਕ, ਮੋਰਾਂ ਵਾਲਾ, ਕਿੰਨਾ ਸੋਹਣਾ ਡਿਜ਼ਾਈਨ ਆ। ਰੇਟ ਕਿੰਨਾ?
ਲੋ ਜੀ, ਕਿੰਨਾ ਸੋਹਣਾ ਡਿਜ਼ਾਈਨ ਆ ਮੋਹਰਾਂ ਵਾਲਾ ਜੀ। ਮੋਰਨੀਆਂ ਬੜੀਆਂ ਕਹਿੰਦੇ ਸੂਟ ਤੇ ਮੋਰਨੀਆਂ।
ਰੇਟ ਕਿੰਨਾ? ਸਿਰਫ ਇੱਕ ਹਜ਼ਾਰ ਨੜਿਨਵੇਂ, ਇੱਕ ਹਜ਼ਾਰ ਨੜਿਨਵੇਂ।
ਸਿਰਫ ਇੱਕ ਹਜ਼ਾਰ ਨੜਿਨਵੇਂ।
ਆ ਲੋ, ਕਹਿੰਦੇ ਫਿਰ ਵੈਲਵਟ ਦੇ ਹੈਂਡ ਵਰਕ ਦਿਖਾ ਦਵਾਂ।
ਦਿਖਾਓ ਜੀ, ਦਿਖਾਓ, ਸਾਰੀ ਵੈਰਾਈਟੀ ਦਿਖਾਓ, ਸਾਰੀ ਵੈਰਾਈਟੀ ਜੋ ਵੀ ਪਈ ਹੈ ਆਪਣੇ ਪਾ।
ਆ ਲੋ, ਕਰੋ ਚੈੱਕ, ਕਰੋ ਚੈੱਕ ਫਿਰ ਵੈਲਵਟ ਦੇ ਹੈਂਡ ਵਰਕ।
ਆ ਲੋ ਜੀ, ਹੈਂਡ ਵਰਕ ਕਹਿੰਦੇ ਵੈਲਵਟ ਦੇ ਵਿੱਚ ਹੈਂਡ ਵਰਕ।
ਕਹਿੰਦੇ ਆ ਲੋ ਜੀ, ਕਰੋ ਚੈੱਕ ਫਿਰ ਅੱਜ ਹੈਂਡ ਵਰਕ, ਕਿੰਨੇ ਸੋਹਣੇ ਸੋਹਣੇ ਮਿੱਠੇ ਮਿੱਠੇ ਰੰਗ ਆ।
ਲੋ ਜੀ, ਕਲਰ ਕਰੋ ਚੈੱਕ। ਲੋ ਜੀ, ਕਲਰ ਦਾ ਸਾਰੇ ਸੋਹਣੇ ਆਏ ਇਹਦੇ।
ਆ ਲੋ ਜੀ, ਯੈਲੋ ਆ ਗਿਆ ਜੀ, ਗੋਲਡਨ ਆ ਗਿਆ ਜੀ, ਸਕਿਨ ਆ ਗਿਆ ਜੀ, ਰੰਗ ਸਾਰੇ ਹੀ ਬੰਬ ਵਰਗੇ ਆ।
ਲੋ ਜੀ, ਕਲਰ ਸਾਰੇ ਟ੍ਰੈਂਡਿੰਗ ਹੈ।
ਰੇਟ ਕਿੰਨਾ ਰਹਿਣਾ ਜੀ?
ਹਾਂਜੀ, ਕਿੰਨਾ ਰਹਿ ਜੂਗਾ? ਪੈਂਹਠ ਸੌ, ਛੇ ਹਜ਼ਾਰ, ਪੰਜ ਹਜ਼ਾਰ।
ਰੇਟ ਉਹ ਨਹੀਂ ਨਹੀਂ, ਲੁੱਟਣੇ ਥੋੜਾ ਆਪਾਂ ਨੇ ਗਾਹਕ, ਗਾਹਕਾਂ ਦਾ ਕਰਨਾ ਏ ਫਾਇਦਾ।
ਲੋ ਜੀ, ਬੋਲੋ ਫਿਰ ਫਾਇਦੇ ਵਾਲਾ ਰੇਟ ਬੋਲੋ, ਫਾਇਦੇ ਵਾਲਾ।
ਰੇਟ ਦਊਂਗਾ ਉੱਨੀ ਸੌ ਨੜਿਨਵੇਂ ਰੁਪਏ।
ਲੋ ਜੀ, ਕਹਿੰਦੇ ਵੈਲਵਟ ਵੀ ਕਰਦਾ, ਹੈਂਡ ਦਾ ਕੰਮ ਹੋਇਆ, ਸਿਰਫ ਉੱਨੀ ਸੌ ਨੜਿਨਵੇਂ।
ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ ਜੀ, ਹੈਂਡ ਵਰਕ ਦਾ, ਨਾਲ ਮਿਰਰ ਵਰਕ ਦਾ ਵੀ ਕੰਮ ਹੋਇਆ ਵਾ, ਹੈਂਡ ਵਰਕ ਦਾ ਵੀ ਕੰਮ ਹੋਇਆ ਵਾ, ਡਬਲ ਕੰਮ ਹੋਇਆ ਵਾ। ਰੇਟ ਦਾ ਕਰਤਾ ਦੀ ਐਂਡ। ਆਣਾ ਕਿੱਥੇ ਆ? ਏ ਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਮੇਨ ਬਾਜ਼ਾਰ ਕੁਰਾਲੀ।
ਫੋਨ ਨੰਬਰ ਕਰ ਲਓ ਨੋਟ, ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ। ਤਿੰਨ ਦਿਨਾਂ ਦੀ ਲੱਗੀ ਭਾਰੀ ਸੇਲ।